ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲਾ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਬੋਲੇ ਸੋ ਨਿਹਾਲ। ਰੱਦ ਕਰੋ, ਰੱਦ ਕਰੋ। ਝੂਠੇ ਪਰਚੇ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਜੋ ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਜੋ ਇੰਡੀਆ 'ਚ ਮਾਹੌਲ ਚੱਲ ਰਿਹਾ, ਜੋ ਆਪਣੇ ਪੰਜਾਬ ਨਾਲ ਧੱਕਾ ਹੋ ਰਿਹਾ, ਜੋ ਆਪਣੇ ਪੰਜਾਬ 'ਚ ਮਾਹੌਲ ਚੱਲ ਰਿਹਾ, ਉਹਨੂੰ ਦੇਖਦੇ ਹੋਏ ਸਾਡੇ ਖੁਦ ਦੇ ਕਿਸਾਨ ਭਰਾ, ਸਾਡੇ ਖੁਦ ਦੇ ਘਰ ਦੇ ਇੰਨੇ ਦਿਨਾਂ ਤੋਂ ਠੰਡ 'ਚ ਧੱਕੇ ਖਾ ਰਹੇ ਨੇ ਦਿੱਲੀ 'ਚ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਇਹ ਸਭ ਦੇਖਦੇ ਹੋਏ ਸਾਡੇ
ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਨਾਮ ਹੈ?
ਬਈ ਮਨਸਿਮਰਤ ਸਿੰਘ ਰਿਆੜ।
ਹਾਂਜੀ, ਆ ਤੁਸੀਂ ਅੱਜ ਉਰੇ ਇਕੱਠੇ ਹੋਏ ਹੋ ਪਰਚਾ ਦਰਜ ਕਰਾਉਣ ਲਈ। ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪਰਚਾ ਸਰਕਾਰ ਵੱਲੋਂ ਕੀਤਾ ਗਿਆ ਜਾਂ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਦਬਾਅ ਦੇ ਅੰਡਰ, ਵੀ ਇਹ ਸਹੀ ਕੀਤਾ ਗਿਆ?
ਬਾਈ ਜੀ ਦੇਖੋ, ਪਰਚਾ ਬਿਲਕੁਲ ਇਲੀਗਲ ਪਰਚਾ ਕੀਤਾ ਗਿਆ। ਦੂਜੀ ਗੱਲ ਜਿਹੜੀ ਮੇਰੇ ਛੋਟੇ ਵੀਰ ਨੇ ਦੱਸੀ ਹੈ ਕਿ ਇਹ ਸਾਰੀਆਂ ਇਲੀਗਲ ਸਾਈਟਸ ਤੇ ਇਹਨਾਂ ਨੇ ਅ, ਅ, ਜਿਹੜੀਆਂ ਫਲੈਕਸਾਂ ਲਾਈਆਂ ਹੋਈਆਂ ਸੀਗੀਆਂ, ਉਹ ਫਲੈਕਸਾਂ ਇਲੀਗਲ ਸੀਗੀਆਂ, ਕੋਈ ਵੀ ਪੇਡ ਫਲੈਕਸ ਨਹੀਂ ਲਾਈ ਹੋਈ ਸੀਗੀ। ਦੂਜੀ ਗੱਲ ਤੁਹਾਨੂੰ ਪਤਾ ਕਿ ਅ, ਸਾਰੇ ਹਿੰਦੁਸਤਾਨ, ਸਾਰੇ ਆਲ ਓਵਰ ਵਰਲਡ ਪੰਜਾਬੀਆਂ ਦੇ ਵਿੱਚ ਮੋਦੀ ਨੂੰ ਲੈ ਕੇ ਕਿੰਨਾ ਰੋਸ਼ ਹੈ। ਮੋਦੀ ਆਪਣਾ ਸਾਰੇ ਬਜ਼ੁਰਗ, ਆਪਣੀਆਂ ਮਾਵਾਂ ਭੈਣਾਂ ਸਾਰੀਆਂ ਬਾਰਡਰ ਤੇ, ਦਿੱਲੀ ਦੇ ਬਾਰਡਰ ਤੇ ਬੈਠੀਆਂ ਨੇ ਤੇ ਇਹ ਲੋਕ ਆਪਣੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਮੋਦੀ ਦੀਆਂ ਫੋਟੋਆਂ ਲਾ ਕੇ ਫਲੈਕਸਾਂ ਜਗ੍ਹਾ ਜਗ੍ਹਾ ਤੇ ਲਾ ਰਹੇ ਨੇ। ਉਹ ਸਾਡੇ ਯੂਥ ਨੇ ਬਰਦਾਸ਼ਤ ਨਹੀਂ ਕੀਤਾ। ਸਾਡਾ ਯੂਥ ਬਹੁਤ ਸ਼ਾਂਤਮਈ ਢੰਗ ਨਾਲ ਦਿੱਲੀ ਬੈਠਾ ਹੈ, ਬਟ ਇਹ ਪੰਜਾਬ ਹੈ, ਇੱਥੇ ਪਟਿਆਲੇ ਦੇ ਵਿੱਚ ਜੇ ਕੋਈ ਮੋਦੀ ਦੀਆਂ ਐਵੇਂ ਇਲੀਗਲ ਫਲੈਕਸਾਂ ਲਾਊਗਾ ਤੇ ਮੋਦੀ ਦੀ ਜੈ ਜੈਕਾਰ ਕਰੂਗਾ, ਉਹ ਸਾਡਾ ਯੂਥ ਬਿਲਕੁਲ ਵੀ ਅ, ਬਰਦਾਸ਼ਤ ਨਹੀਂ ਕਰੂਗਾ। ਤੇ ਅਸੀਂ ਇਸ ਫਲੈਕਸਾਂ ਦੇ ਜਿਹੜਾ ਵੀ ਪਰਚਾ ਕੀਤਾ ਗਿਆ ਸਾਡੇ ਯੂਥ ਦੇ ਉੱਤੇ, ਉਹਨੂੰ ਅਸੀਂ ਰੱਦ ਕਰਾਉਣ ਦੇ ਵਿੱਚ ਅ, ਪੂਰਾ ਯੋਗਦਾਨ ਦਿੰਦੇ ਹਾਂ।
ਇਸ ਵੇਲੇ ਤੁਸੀਂ ਕਿਸੇ ਨੂੰ ਮਿਲੇ ਹੋ, ਡੀਸੀ ਵਗੈਰਾ ਕਿਸੇ ਨੂੰ ਮਿਲੇ ਹੋ ਅਧਿਕਾਰੀ ਨੂੰ?
ਮਿਲਣਾ ਜੀ। ਅਸੀਂ ਅਸੀਂ ਹੁਣ ਐਸਐਸਪੀ ਸਾਹਿਬ ਨਾਲ ਤੇ ਡੀਸੀ ਸਾਹਿਬ ਨਾਲ ਰਾਬਤਾ ਕਾਇਮ ਕਰ ਰਹੇ ਹਾਂ ਤੇ ਉਹਨਾਂ ਨੂੰ ਇਹ ਇਸ ਪਰਚੇ ਦੇ ਰਿਗਾਰਡਿੰਗ ਅਸੀਂ ਸਾਰੀ ਅ, ਗੱਲ ਦੱਸਾਂਗੇ ਤੇ ਉਹਨਾਂ ਸਾਨੂੰ ਵਿਸ਼ਵਾਸ ਹੈ ਕਿ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਇਹ ਪਰਚਾ ਰੱਦ ਕਰ ਦੇਣਗੇ।
ਚਲੋ ਚੱਲ ਰੋਲ।
ਅਨਲੀਗਲ ਫਲੈਕਸਾਂ ਸਰ ਬਿਜਲੀ ਦੇ
ਓਕੇ ਜੀ।
ਓਕੇ, ਚੱਲ।
ਹਾਂਜੀ ਬਾਈ ਜੀ, ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਕੀ ਹੈ ਜੀ?
ਭਾਜੀ, ਇਹਦਾ ਮੇਨ ਕਾਰਨ ਇਹ ਆ, ਤੁਹਾਨੂੰ ਪਤਾ ਜੋ ਪੰਜਾਬ ਦੇ ਵਿੱਚ, ਜੋ ਇੰਡੀਆ 'ਚ ਮਾਹੌਲ ਚੱਲ ਰਿਹਾ, ਕਿਸਾਨ ਵਿਰੋਧੀ ਐਕਟ ਜੋ ਮੋਦੀ ਸਰਕਾਰ ਨੇ ਲਾਏ ਨੇ, ਉਹਦਾ ਵਿਰੋਧ ਸਾਰੇ ਪੰਜਾਬ 'ਚ ਹੀ ਚੱਲ ਰਿਹਾ। ਸਾਰੇ ਯੂਥ ਦੇ ਮਨ 'ਚ ਇਸ ਖਿਲਾਫ ਕੁਛ ਨਾ ਕੁਛ ਕਰਨ ਦੀ ਜ਼ਰੂਰ ਜਾਗਦੀ ਸੀਗੀ। ਸੋ ਅਸੀਂ ਬੀਤੇ ਦਿਨ ਹੀ ਦੇਖ ਰਹੇ ਹਾਂ, ਪ- ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਇਹਨਾਂ ਦੇ ਜ਼ਿਲ੍ਹੇ ਪ੍ਰਧਾਨ ਨੇ ਤੇ ਹੋਰ ਯੂਥ ਦੇ ਮੁੰਡਿਆਂ ਨੇ ਬੀਜੇਪੀ ਦੇ, ਇਹਨਾਂ ਨੇ ਫਲੈਕਸਾਂ ਲਾਈਆਂ ਮੁਬਾਰਕਬਾਦ ਦੀਆਂ, ਜੀ ਆਇਆਂ ਨੂੰ ਦੀਆਂ। ਇਹਨਾਂ ਨੂੰ ਇਹ ਨਹੀਂ ਦਿਖਿਆ ਕਿ ਪੰਜਾਬ ਦਾ ਮਾਹੌਲ ਕਿੰਨਾ ਖਰਾਬ ਹੋਇਆ ਪਿਆ ਤੇ ਕੀ ਮਾਹੌਲ ਚੱਲ ਰਿਹਾ। ਉਹ ਸਭ ਨਾ ਦੇਖਦੇ ਹੋਇਆਂ ਵੀ ਇਹਨਾਂ ਨੇ ਫਲੈਕਸਾਂ ਲਾਈਆਂ। ਸੋ ਸਾਡੇ ਇਲੀਗਲ ਥਾਵਾਂ ਤੇ ਇਹਨਾਂ ਨੇ ਫਲੈਕਸਾਂ ਲਾਈਆਂ ਹੋਈਆਂ ਨੇ।
ਅਨਲੀਗਲ
ਸੋ ਸਾਡੇ ਕੁਝ ਵੀਰਾਂ ਦੇ ਯੂਥ ਦੇ ਦਿਲ ਦੇ ਵਿੱਚ ਇਹ ਆਇਆ ਇਹਦਾ ਵਿਰੋਧ ਕਰਨ ਦਾ, ਸੋ ਉਹਨਾਂ ਨੇ ਇਹਨਾਂ ਦਾ ਵਿਰੋਧ ਕੀਤਾ, ਇਹਨਾਂ ਦੀ ਫਲੈਕਸਾਂ ਪਾੜੀਆਂ ਨੇ। ਸੋ ਮੈਨੂੰ ਨਹੀਂ ਲੱਗਦਾ ਕੋਈ ਇਹ ਗਲਤ ਗੱਲ ਕੀਤੀ ਇਹਨਾਂ ਨੇ, ਕਿਉਂਕਿ ਇਹਨਾਂ ਦੀ ਫਲੈਕਸਾਂ ਇਲੀਗਲ ਥਾਵਾਂ ਤੇ ਲੱਗੀਆਂ ਹੋਈਆਂ ਸੀਗੀਆਂ। ਸੋ ਦੂਜੀ ਗੱਲ, ਅ, ਰਾਤੋਂ ਰਾਤ ਇਹਨਾਂ ਤੇ ਪਰਚਾ ਕੱਢ ਦਿੱਤਾ ਗਿਆ ਮੁੰਡਿਆਂ ਤੇ। ਸੋ ਇਹ ਪਰਚੇ ਪਰਚੇ ਰੱਦ ਕੀਤੇ ਜਾਣ।
ਰੱਦ ਕੀਤਾ ਜਾਵੇ,
ਸਾਡੀ ਪ੍ਰਸ਼ਾਸਨ ਨੂੰ, ਸਾਡੀ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਹੱਥ ਜੋੜ ਬੇਨਤੀ ਹੈ।
ਉਲਟਾ ਉਹਨਾਂ ਤੇ ਕੀਤਾ ਜਾਵੇ।
ਤੇ ਇਹ ਪਰਚੇ ਰੱਦ ਕਰਨ ਤੋਂ ਬਾਅਦ ਜੇਕਰ ਇਹ ਦੁਬਾਰਾ ਲਾਉਂਦੇ ਨੇ ਫਲੈਕਸਾਂ, ਅਸੀਂ ਦੁਬਾਰਾ ਇਹਨਾਂ ਦਾ ਵਿਰੋਧ ਕਰਾਂਗੇ। ਅਸੀਂ ਹੱਥ ਜੋੜ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡਾ ਸਾਥ ਦਿਓ। ਸੋ ਬੀਜੇਪੀ ਨੂੰ ਵੀ ਇਹੀ ਬੇਨਤੀ ਹੈ, ਬੇਨਤੀ ਲਾ ਲਓ ਜਾਂ ਵਾਰਨਿੰਗ ਲਾ ਲਓ ਕਿ ਉਹ ਆਹ ਕੰਮ ਨਾ ਕਰਨ। ਇਹ ਮਾਹੌਲ ਖਰਾਬ ਕਰਨ ਵਾਲੇ ਜੀ ਕੰਮ ਨੇ ਸਾਰੇ ਜੋ ਇਹ ਕਰ ਰਹੇ ਨੇ। ਸੋ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਸਾਡੇ ਮੁੰਡਿਆਂ ਤੇ ਦਿੱਤੇ ਪਰਚੇ ਰੱਦ ਕੀਤੇ ਜਾਣ ਜੀ। ਅਸੀਂ ਇਹੀ
ਜੇ ਪਰਚਾ ਨਹੀਂ ਰੱਦ ਹੁੰਦੇ, ਫਿਰ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜੀ?
ਜੇ ਪਰਚਾ ਰੱਦ ਨਹੀਂ ਕੀਤਾ ਜਾਏਗਾ ਜੀ, ਅਸੀਂ ਲੀਗਲ ਤਰੀਕੇ ਨਾਲ ਇਹਦਾ ਸੰਘਰਸ਼ ਕਰਾਂਗੇ ਜੀ। ਸੋ ਪਰਚੇ ਤੁਹਾਨੂੰ ਜਿਵੇਂ ਕਿ ਦੱਸਿਆ ਜੀ, ਪਰਚਾ ਰੱਦ ਹੋਵੇ ਨਾ ਹੋਵੇ, ਉਲਟ ਇਹਨਾਂ ਤੇ ਪਰਚਾ ਅਸੀਂ ਕਰਵਾਵਾਂਗੇ, ਕਿਉਂਕਿ ਇਹਨਾਂ ਨੇ ਸਾਰੀ ਇਲੀਗਲ ਥਾਵਾਂ ਤੇ ਫਲੈਕਸਾਂ ਲਾਈਆਂ ਨੇ।
ਉਲਟੇ ਇਹਨਾਂ ਦੇ ਹੋਣੇ ਚਾਹੀਦੇ ਨੇ। ਅਨਲੀਗਲ ਲਾਈਆਂ ਨੇ, ਜਾਂ ਪਰਮਿਸ਼ਨ ਜਾਂ ਪਰਮਿਸ਼ਨ ਦਿਖਾਉਣ ਆਪਣੀ
ਕੋਈ ਵੀ ਇੱਕ ਪੇਡ ਸਾਈਟ ਨਹੀਂ ਹੈਗੀ। ਜਾਂ ਸਾਨੂੰ ਇਹ ਆ ਕੇ ਪਰਮਿਸ਼ਨ ਦਿਖਾਣ ਜੀ ਕਿ ਪਟਿਆਲੇ ਜ਼ਿਲ੍ਹੇ ਦੇ ਮੇਅਰ ਨੇ ਜਾਂ ਪਟਿਆਲੇ ਜ਼ਿਲ੍ਹੇ ਦੇ ਕਿਸੇ ਵੀ ਮਿਊਨਸੀਪਲਟੀ ਕਮਿਸ਼ਨਰ ਨੇ ਜਾਂ ਕਿਸੇ ਨੇ ਵੀ ਐਮਸੀ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ ਫਲੈਕਸਾਂ ਲਾਉਣ ਦੀ।
ਕਮਿਸ਼ਨਰ ਨੇ।
ਮੈਂ ਤਾਂ ਨਹੀਂ ਦੇਖਿਆ ਜੀ ਕਦੀ ਵੀ ਕੋਈ ਬਗੈਰ ਪਰਮਿਸ਼ਨਾਂ ਦੇ ਇੱਦਾਂ ਫਲੈਕਸਾਂ ਲੱਗੀਆਂ ਹੋਣ ਤੇ ਉਹ ਜਾਇਜ਼ ਮੰਨੀਆਂ ਜਾਣ।
ਤੇ ਜੇ ਪਾਰਟੀਆਂ ਨੇ ਕੁਝ ਗਲਤ ਨਹੀਂ ਕੀਤਾ।
ਮੇਰੇ ਹਿਸਾਬ ਨਾਲ ਤਾਂ ਕੋਈ ਗਲਤ ਨਹੀਂ ਕੀਤਾ। ਸਾਡੇ ਸਾਰੇ ਏਡੇ ਭਰਾ ਅੱਜ ਇਕੱਠੇ ਹੋਏ ਆ, ਸਾਰਿਆਂ ਦੇ ਮਨ 'ਚ ਇੱਕੋ ਇੱਕ ਗੱਲ ਹੈ ਕਿ ਜੇ ਦੁਬਾਰਾ ਲਾਣਗੇ, ਅਸੀਂ ਇਹਦਾ ਪੂਰੇ ਪੂਰਨ ਤੌਰ ਤੇ ਵਿਰੋਧ ਕਰਾਂਗੇ ਵੀਰੇ, ਇਦਾਂ ਹੀ ਵਿਰੋਧ ਕਰਾਂਗੇ।
ਜੇ ਦੁਬਾਰਾ ਕਿਸੇ ਜੈਨੂਅਨ ਜਗ੍ਹਾ ਲੱਗੀ ਤਾਂ ਵੀ ਫਾੜੋਗੇ?
ਨਹੀਂ, ਜੈਨੂਅਨ ਜਗ੍ਹਾ ਤੇ ਸਾਨੂੰ ਕੋਈ ਨਹੀਂ ਹੈ ਜੀ।
ਨਹੀਂ, ਜੈਨੂਅਨ ਲਗਾ ਜੈਨੂਅਨ ਜਗ੍ਹਾ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲਣੀ।
ਜੇ ਆਪਣੇ ਪੈਸੇ ਲਾ ਕੇ ਪੇਡ ਥਾਵਾਂ ਤੇ ਲਾਉਂਦੇ ਨੇ, ਸਾਨੂੰ ਇਹਦਾ ਕੋਈ ਉਹ ਨਹੀਂ ਹੈ ਜੀ। ਸਾਡੇ ਮੋੜਾਂ ਤੇ, ਸਾਡੇ ਦੁਕਾਨਾਂ ਦੇ ਸਾਹਮਣੇ ਤੁਸੀਂ ਆ ਕੇ ਮੋਦੀ ਦੀ ਜੈ ਜੈਕਾਰ ਕਰੋਗੇ, ਅਸੀਂ ਇਹ ਚੀਜ਼ ਨਹੀਂ ਮੰਨਾਂਗੇ ਜੀ। ਅਸੀਂ ਇਹਦੇ ਬਿਲਕੁਲ ਖਿਲਾਫ ਹਾਂ।